ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਸੱਤ ਅਪ੍ਰੈਲ ਨੂੰ ਟ੍ਰਿਬਿਊਨ ਅਖਬਾਰ 'ਚ ਇੱਕ ਰਿਪੋਰਟ ਛਪੀ ਹੈ। ਉਹ ਹੈਗੀ ਜਿਹੜੀ ਇੱਕੀਵੀਂ ਪਸ਼ੂ ਧਨ ਗਿਣਤੀ ਹੋਈ, ਜਿਹੜੀ ਹੁਣ ਲੇਟੈਸਟ ਅਕਤੂਬਰ ਦੋ ਹਜ਼ਾਰ ਚੌਵੀ ਤੋਂ ਫਰਵਰੀ ਦੋ ਹਜ਼ਾਰ ਪੱਚੀ 'ਚ ਜਿਹੜੀ ਪਸ਼ੂਆਂ ਦੀ ਗਿਣਤੀ ਹੋਈ ਸੀ। ਹਾਲਾਂਕਿ ਅਧਿਕਾਰਤ ਤੌਰ 'ਤੇ ਅੰਕੜੇ ਜਿਹੜੇ ਇਹ ਹਾਲੇ ਸਮਾਂ ਲੱਗੂ ਆਉਣ ਨੂੰ, ਜੋ ਟ੍ਰਿਬਿਊਨ ਦੀ ਰਿਪੋਰਟ ਛਪੀ ਉਹਦੇ ਆਧਾਰ 'ਤੇ ਆਪਾਂ ਗੱਲ ਕਰਦੇ ਹਾਂ। ਉਹ 'ਚ ਮੇਨ ਗੱਲ ਇਹ ਹੈ ਵੀ ਜਿਹੜੀ ਗਾਵਾਂ ਦੀ ਗਿਣਤੀ ਹੈ ਉਹ ਪਿਛਲੇ ਪੰਜ ਸਾਲਾਂ 'ਚ ਦੋ ਸਵਾ ਦੋ ਲੱਖ ਦੇ ਕਰੀਬ ਘਟੀ ਹੈ ਅਤੇ ਮੱਝਾਂ ਦੀ ਜਿਹੜੀ ਹੈਗੀ ਪੰਜ ਲੱਖ ਤੋਂ ਉੱਪਰ ਘਟੀ ਹੈ। ਮਤਲਬ ਚਾਲੀ ਕੁ ਹਜ਼ਾਰ ਦੇ ਹਿਸਾਬ ਨਾਲ ਗਾਵਾਂ ਹਰ ਸਾਲ ਘਟ ਰਹੀਆਂ ਅਤੇ ਮੱਝਾਂ ਜਿਹੜੀਆਂ ਹੈਗੀਆਂ ਇੱਕ ਲੱਖ ਦੇ ਹਿਸਾਬ ਨਾਲ ਹਰ ਸਾਲ ਘਟ ਰਹੀਆਂ। ਭੇਡਾਂ ਦੀ, ਬੱਕਰੀਆਂ ਦੀ ਗਿਣਤੀ ਵੱਧ ਰਹੀ ਹੈ। ਬਾਕੀ ਤਾਂ ਜਿਹੜੇ ਹੈਗੇ ਕੁੱਤੇ ਉਹ ਬੜੀ ਤੇਜ਼ੀ ਨਾਲ ਵੱਧ ਰਹੇ ਹੈ। ਕੁੱਤਿਆਂ ਦਾ ਕੰਮ ਵੈਸੇ ਵੀ ਤੁਸੀਂ ਦੇਖ ਹੀ ਰਹੇ ਹੋ, ਦੁਕਾਨਾਂ ਹੋਰ ਕਲੀਨਿਕ ਬੜੀ ਤੇਜ਼ੀ ਨਾਲ ਵੱਧ ਰਹੇ ਹੈ ਅਤੇ ਊਠ ਵਗੈਰਾ ਤਾਂ, ਗਧੇ ਵਗੈਰਾ ਤਾਂ ਲਗਭਗ ਗਾਇਬ ਹੀ ਹੋ ਗਏ। ਹੁਣ ਸਮੱਸਿਆ ਕੀ ਹੈ ਵੀ ਜਦੋਂ ਪਸ਼ੂਆਂ ਦੀ ਗਿਣਤੀ ਘਟਦੀ ਹੈ ਨਾ, ਤਾਂ ਬਹੁਤ ਸਾਰੇ ਪੱਤਰਕਾਰਾਂ ਨੇ ਇਹ ਲਿਖਿਆ ਹੈਗਾ, ਕਈ ਅਖਬਾਰਾਂ 'ਚ ਰਿਪੋਰਟ ਛਪੀ ਹੈ ਜੀ, ਨਕਲੀ ਦੁੱਧ ਵੱਧ ਗਿਆ ਬਹੁਤ ਜ਼ਿਆਦਾ, ਜਾਂ ਲੋਕ ਕਹਿੰਦੇ ਵੀ ਜੀ ਪਸ਼ੂ ਘੱਟ ਗਏ ਪਰ ਦੁੱਧ ਨਹੀਂ ਘਟਿਆ ਹੈਗਾ। ਇਹਨੂੰ ਨਾ ਬੜੇ ਵਿਗਿਆਨਕ ਤਰੀਕੇ ਨਾਲ ਸਮਝਣ ਦੀ ਲੋੜ ਹੈ। ਕਈ ਵਾਰੀ ਪਸ਼ੂ ਪਾਲਕ ਸਮਝਦੇ ਨਹੀਂ ਹੈਗੇ ਅਤੇ ਅਸੀਂ ਆਪਦੇ ਧੰਦੇ ਦੀ ਆਪ ਹੀ ਐਸੀ ਤੈਸੀ ਫੇਰੀ ਜਾਂਦੇ ਹਾਂ। ਮਤਲਬ ਕੀ ਹੈ, ਪੰਜ ਛੇ ਗੱਲਾਂ ਜਿਹੜੀਆਂ ਮੈਂ ਸਮਝੀ ਇਹਦੇ ਵਿੱਚੋਂ, ਬਾਕੀ ਤੁਹਾਡੇ ਆਪਦੇ ਵਿਚਾਰ ਹੈ ਹਰੇਕ ਦੇ। ਪਹਿਲੀ ਗੱਲ ਤਾਂ ਇਹ ਵੀ ਵਾਕਈ ਨਕਲੀ ਦੁੱਧ ਦੀ ਸਮੱਸਿਆ ਹੈ, ਹਰ ਰਾਜ ਦੇ ਵਿੱਚ ਹੈ ਔਰ ਹਲੇ ਵੀ ਇਹਦੇ ਬਾਰੇ ਬਹੁਤ ਕੁਛ ਕਰਨ ਦੀ ਲੋੜ ਹੈ, ਸਾਰੇ ਇਹ ਗੱਲ ਮੰਨਦੇ ਆ। ਦੂਜੀ ਗੱਲ ਇਹ ਹੈ ਵੀ ਸਮੱਸਿਆ ਕਿੱਥੇ ਆਉਂਦੀ ਹੈ ਵੀ ਜਿਹੜੇ ਪ੍ਰੋਡਕਟ ਨੇ ਦੁੱਧ ਤੋਂ ਬਣਦੇ, ਜਿਵੇਂ ਖੋਆ ਹੋ ਗਿਆ, ਪਨੀਰ ਹੋ ਗਿਆ, ਇਹਨਾਂ 'ਚ ਦੁੱਧ ਨਾਲੋਂ ਵੀ ਜ਼ਿਆਦਾ ਸਮੱਸਿਆ ਹੈ। ਦੂਜਾ ਤੀਜਾ ਕਾਰਨ ਜਿਹੜਾ ਹੈਗਾ ਉਹ ਹੈਗਾ ਵੀ ਦੁੱਧ ਦੇ ਰੇਟ ਹਾਲੇ ਉੱਦਾਂ ਨਹੀਂ ਹੈਗੇ, ਜਿਸ ਕਰਕੇ ਜਿਹੜਾ ਹੈਗਾ ਬਹੁਤ ਸਾਰੇ ਛੋਟੇ ਪਸ਼ੂ ਪਾਲਕ ਜਿਹੜੇ ਉਹ ਦੁੱਧ ਕੰਮ ਛੱਡ ਗਏ ਹੈ। ਚੌਥਾ ਕਾਰਨ ਕੀ ਹੈ ਵੀ ਭਈਏ ਜਿਹੜੇ ਹੈਗੇ ਹੁਣ ਉਹ ਯੂਪੀ ਬਿਹਾਰ ਦੇ ਵਿੱਚ ਨਰੇਗਾ ਦਾ ਕੰਮ ਇੰਨਾ ਵੱਧ ਗਿਆ ਵੀ ਭਈਏ ਹੁਣ ਇੱਥੇ ਆ ਕੇ ਦਸ ਪੰਦਰਾਂ ਹਜ਼ਾਰ 'ਤੇ ਕੰਮ ਕਰਕੇ ਨਹੀਂ ਰਾਜੀ ਹੈਗੇ। ਉਹ ਦਸ ਪੰਦਰਾਂ ਹਜ਼ਾਰ ਤੋਂ ਜ਼ਿਆਦਾ ਉੱਥੇ ਨਰੇਗਾ 'ਚ ਹੀ ਕਮਾਈ ਜਾਂਦੇ ਆ, ਨਾਲੇ ਘਰ ਦੀ ਰੋਟੀ ਖਾਂਦੇ ਅਗਲੇ ਅਗਲੇ। ਇੱਕ ਹੋਰ ਕਾਰਨ ਕੀ ਹੈ ਵੀ ਜਿਹੜੀਆਂ ਸਾਡੇ ਮੁੰਡੇ ਵੀ ਪਿੰਡਾਂ ਦੇ ਬਹੁਤ ਵੱਡਾ ਵਰਗ ਹੈ ਜਿਹੜਾ ਜਿਹੜਾ ਕੈਨੇਡਾ ਪਿਛਲੇ ਚਾਰ ਪੰਜ ਸਾਲਾਂ 'ਚ ਬਹੁਤ ਜ਼ਿਆਦਾ ਗਿਆ ਹੈਗਾ। ਹੁਣ ਤਾਂ ਇਹ ਰੁਝਾਨ ਘੱਟ ਜਾਣਾ, ਪਰ ਪਹਿਲਾਂ ਬਹੁਤ ਜ਼ਿਆਦਾ ਗਿਆ, ਉਹਦੇ ਕਰਕੇ ਵੀ ਪਿੰਡਾਂ 'ਚ ਪਸ਼ੂਆਂ ਦੀ ਗਿਣਤੀ ਬੜੀ ਘਟੀ ਹੈ। ਇੱਕ ਹੋਰ ਵੱਡਾ ਕਾਰਨ ਕੀ ਹੈ ਵੀ ਨਵੀਂ ਪੀੜ੍ਹੀ ਹੁਣ ਨੌਕਰੀ ਕਰਨ ਨੂੰ ਜ਼ਿਆਦਾ ਤਰਜੀਹ ਦਿੰਦੀ ਹੈ ਡੰਗਰ ਪਸ਼ੂ ਸਾਂਭਣ ਨਾਲੋਂ। ਅਗਲਾ ਕਹਿੰਦਾ ਕਿਹੜਾ ਗੋਹੇ 'ਚ ਲਿਬੜੂ। ਅਸਲੀ ਮੁੱਦਾ ਕੀ ਹੈ ਜਿਹਦੇ ਬਾਰੇ ਆਪਾਂ ਗੱਲ ਕਰਨੀ ਹੈ ਅੱਜ, ਉਹ ਕੀ ਹੈ ਵੀ ਦੇਖੋ, ਅਸੀਂ ਇਹ ਨਹੀਂ ਦੇਖ ਰਹੇ ਵੀ ਜਿਹੜੇ ਪਸ਼ੂਆਂ ਦੀ ਗਿਣਤੀ ਘਟ ਰਹੀ ਹੈ। ਦੋ ਹਜ਼ਾਰ ਬਾਈ 'ਚ ਲੰਪੀ ਬਿਮਾਰੀ ਆਈ ਸੀ। ਜੇ ਆਪਾਂ ਪੰਜ ਛੇ ਰਾਜਾਂ ਦਾ ਹਿਸਾਬ ਲਾ ਲਈਏ ਤਾਂ ਉਹਦੇ ਵਿੱਚ ਪੰਜਾਬ ਦੇ ਵਿੱਚ ਹੀ ਇਹ ਬੜੇ ਅਧਿਕਾਰਕ ਅੰਕੜੇ ਹੈ, ਬੜੀ ਜਥੇਬੰਦੀਆਂ ਦੇ ਅੰਕੜੇ ਹੈ, ਬਹੁਤ ਸਾਰੇ ਲੋਕਾਂ ਦੇ ਮਾਹਰਾਂ ਦੇ ਅੰਕੜੇ ਹੈ, ਸਵਾ ਲੱਖ ਦੇ ਕਰੀਬ ਗਾਂ ਉਹ 'ਚ ਮਰੀ ਉਹਦੇ ਵਿੱਚ। ਔਰ ਤੁਸੀਂ ਕੋਈ ਦੇਖੋ ਟੋਟਲ ਜੇ ਦੋ ਸਵਾ ਦੋ ਲੱਖ ਗਾਂ ਘਟੀ ਹੈ ਤਾਂ ਸਵਾ ਲੱਖ ਤਾਂ ਇਕੱਲੀ ਲੰਪੀ ਦੇ ਵਿੱਚ ਹੀ ਗਈ ਉਹ ਛੇ ਮਹੀਨੇ ਦੇ ਵਿੱਚ, ਪੰਜ ਛੇ ਮਹੀਨੇ ਦੇ ਪੀਰੀਅਡ ਦੇ ਵਿੱਚ। ਦੂਜੀ ਗੱਲ, ਉਹ 'ਚ ਲੰਪੀ 'ਚ ਸੱਤਰ ਪਰਸੈਂਟ ਪਸ਼ੂ ਉਹ ਮਰੇ ਜਿਹੜੇ ਬਿਲਕੁਲ ਮਤਲਬ ਕਿ ਗਊਸ਼ਾਲਾ ਦੇ ਵਿੱਚ ਸੀ ਜਾਂ ਮਾੜੀ ਮਾੜੀ ਨਸਲ ਦੇ ਪਸ਼ੂ ਸੀ, ਜਿਨ੍ਹਾਂ ਦੀ ਜਿਹੜੀ ਹੈਗੀ ਸਰੀਰ ਦੇ ਵਿੱਚ ਹਾਲਤ ਬਹੁਤ ਵਧੀਆ ਨਹੀਂ ਸੀ ਹੈਗੀ। ਚੰਗੇ ਪਸ਼ੂ ਵੀ ਮਰੇ ਪੱਚੀ ਤੀਹ ਪਰਸੈਂਟ, ਇਹ 'ਚ ਕੋਈ ਸ਼ੱਕ ਵਾਲੀ ਗੱਲ ਨਹੀਂ। ਅਸਲੀ ਮੁੱਦਾ ਕੀ ਹੈ ਵੀ ਚੰਗੇ ਪਸ਼ੂਆਂ ਦੀ ਗਿਣਤੀ ਬਹੁਤ ਤੇਜ਼ੀ ਨਾਲ ਵੱਧ ਰਹੀ ਹੈ, ਇਹ ਸਾਡੇ ਵਾਸਤੇ ਸਮਝਣ ਦੀ ਲੋੜ ਹੈ। ਹੁਣ ਇਹ ਮੇਲਾ ਹੋਇਆ ਪਿੱਛੇ, ਤੁਸੀਂ ਦੇਖੋ ਅੱਸੀ ਲੀਟਰ ਦਾ ਰਿਕਾਰਡ ਬਣ ਗਿਆ। ਅੱਜ ਤੋਂ ਪੰਜ ਸਾਲ ਪਹਿਲਾਂ ਕਿੱਥੇ ਅੱਸੀ ਲੀਟਰ ਵਾਲੀਆਂ ਗਾਵਾਂ ਇੰਨੀਆਂ ਸੀਗੀਆਂ, ਪੱਚੀ ਤੀਹ ਲੀਟਰ, ਤੀਹ ਲੀਟਰ ਤੋਂ ਉੱਪਰ ਮੱਝ ਦਾ ਰਿਕਾਰਡ ਬਣਿਆ। ਪੱਚੀ ਤੀਹ ਲੀਟਰ ਵਾਲੇ ਮੱਝਾਂ ਹੁਣ ਆਮ ਹੁੰਦੀਆਂ ਨੇ, ਲਾਈਵ ਮਿਲਕਾਂ ਤੁਸੀਂ ਦੇਖਦੇ ਹੋ ਵੀ ਹੋਣ ਲੱਗ ਗਈਆਂ ਬਹੁਤ ਜ਼ਿਆਦਾ। ਚੰਗੀ ਨਸਲ ਦੇ ਪਸ਼ੂਆਂ ਦੀ ਗਿਣਤੀ ਵੱਧ ਰਹੀ ਹੈ। ਜਿਹੜੇ ਛੋਟੇ ਪਸ਼ੂ ਪਾਲਕ ਨੇ ਜਾਂ ਹਲਕੇ ਪਸ਼ੂ ਪਾਲਕ ਨੇ, ਉਹਨਾਂ ਵਾਸਤੇ ਇਹ ਧੰਦਾ ਹੁਣ ਨਹੀਂ ਰਿਹਾ। ਵਿਗਿਆਨਕ DAIRY FARMING ਦਾ ਜਿਹਨੇ ਹੁਣ ਪੱਲਾ ਨਾ ਫੜਿਆ, ਅਗਲੇ ਪੰਜ ਸਾਲ 'ਚ ਉਹਨੇ ਗਾਇਬ ਹੋ ਜਾਣਾ ਬਿਲਕੁਲ। ਹੁਣ ਉਹ ਬੰਦਾ ਰਹੂਗਾ ਜਿਹੜਾ ਵਧੀਆ ਮੰਡੀਕਰਨ ਵਧੀਆ ਹੋਊਗਾ ਜਿਹਦਾ, ਜਿਹਦੀ ਕੁਆਲਿਟੀ ਵਧੀਆ ਹੋਊਗੀ, ਜਿਹਦੀ ਨਸਲ ਵਧੀਆ ਹੋਊਗੀ। ਇਸੇ ਕਰਕੇ ਆਪਣੀ ਜਿਹੜੀ ਕਿਤਾਬ ਹੈ ਵਿਗਿਆਨਕ DAIRY FARM, ਉਹ ਵੀ ਲੈ ਕੇ ਆਉਣ ਦਾ ਮੇਨ ਕਾਰਨ ਇਹੀ ਸੀਗਾ ਵੀ ਲੋਕਾਂ ਨੂੰ ਵਿਗਿਆਨਕ ਤੌਰ ਤਰੀਕਿਆਂ ਬਾਰੇ ਹਰ ਜ਼ਿਮੀਂਦਾਰ ਨੂੰ, ਹਰ ਪਸ਼ੂ ਪਾਲਕ ਨੂੰ ਜਾਣੂ ਕਰਾਇਆ ਜਾਵੇ ਤੇ ਉਹ ਜ਼ਮੀਨੀ ਪੱਧਰ 'ਤੇ ਉਹ ਚੀਜ਼ਾਂ ਨੂੰ ਲਾਗੂ ਕਰੇ। ਦੂਜੀ ਗੱਲ ਇਹ ਹੈ ਵੀ ਜੇ ਅਸੀਂ ਨਾ ਕੀਤਾ, ਜਾਂ ਤਾਂ ਸਾਡੇ ਚੰਗੇ ਪਸ਼ੂ ਪਾਲਕ ਇਹ ਕਰਨਗੇ ਜਿਹੜੇ ਕਰ ਰਹੇ ਆ, ਬਹੁਤ ਲੋਕ ਕਰ ਰਹੇ ਆ, ਜਾਂ ਫਿਰ ਇਹ ਕੰਮ ਕੰਪਨੀਆਂ ਕਰਨਗੀਆਂ। ਸਿਰਫ ਦੁੱਧ ਦੇ ਰੇਟ ਦਾ ਆਪਾਂ ਕਹੀ ਜਾਈਏ ਵੀ ਦੁੱਧ ਦੇ ਰੇਟ ਦਾ ਰੋਣਾ ਰੋਈ ਜਾਈਏ, ਉਹਦੇ ਨਾਲ ਨਹੀਂ ਗੱਲ ਬਣਨੀ ਹੈਗੀ। ਦੁੱਧ ਦੇ ਰੇਟ ਇੱਕ ਲਿਮਟ ਹੈ ਇੰਟਰਨੈਸ਼ਨਲ ਲੈਵਲ 'ਤੇ, ਸੁੱਕੇ ਦੁੱਧ ਦੇ ਰੇਟ ਹੈ, ਉਦੋਂ ਵੱਧ ਜਿਹੜਾ ਗਾਹਕ ਤੋਂ ਦੁੱਧ ਖਰੀਦਿਆ ਨਾ ਉਹ ਉਹ ਉਹਦੇ ਕੰਟਰੋਲ 'ਚ ਹੈ, ਉਹ ਨਹੀਂ ਹੋਣਾ ਇੱਦਾਂ ਹੈਗਾ। ਅਸੀਂ ਜਿੰਨਾ ਮਰਜ਼ੀ ਆਪਾਂ ਕਰੀ ਜਾਈਏ। ਸਾਡੇ ਹੱਥ 'ਚ ਕੀ ਹੈ, ਅਸੀਂ ਦੁੱਧ ਆਪਣਾ ਪੈਕ ਕਰਕੇ ਵੇਚ ਸਕਦੇ ਹਾਂ, ਦੁੱਧ ਸਿੱਧਾ ਸ਼ਹਿਰੀ ਕਲੋਨੀਆਂ 'ਚ ਵੇਚ ਸਕਦੇ ਹਾਂ। ਸੋ ਗੱਲ ਇਹ ਹੈ ਵੀ ਸਿਰਫ ਇਸ ਗੱਲ 'ਤੇ ਨਾ ਆਈਏ ਆਪਾਂ ਵੀ ਦੁੱਧ ਉਨਾ ਹੀ ਹੈ, ਪਸ਼ੂ ਘੱਟ ਗਏ। ਮਸਲੇ ਹੈਗੇ, ਪਰ ਵਧੀਆ ਨਸਲ ਦੇ ਪਸ਼ੂ ਬੜੀ ਤੇਜ਼ੀ ਨਾਲ ਵਧੇ ਹੈ। ਇਹ ਗੱਲ ਤੁਹਾਨੂੰ ਯਾਦ ਰੱਖਣ ਦੀ ਲੋੜ ਹੈ। ਤੁਸੀਂ ਕਿਤੇ ਵੀ ਮੇਲਿਆਂ 'ਚ, ਚੰਗੇ ਡੇਅਰੀ ਫਾਰਮਾਂ 'ਚ, ਮੈਂ ਵੀ ਰੋਜ਼ ਦੇਖਦਾ ਜਾ ਕੇ, ਵਧੀਆ ਨਸਲ ਦੀਆਂ ਜਿਹੜੀਆਂ ਗਾਵਾਂ ਮੱਝਾਂ ਨੇ ਉਹਨਾਂ ਦੀ ਗਿਣਤੀ ਵੱਧ ਰਹੀ ਹੈ।
ਉਹਨਾਂ ਦੀ ਕੀਮਤ ਵੱਧ ਰਹੀ ਹੈ। ਸੱਤਰ ਹਜ਼ਾਰ ਵਾਲੀ ਜਿਹੜੀ ਗਾਂ ਸੀ ਉਹ ਹੁਣ ਕਿਸੇ ਦੇ ਕੰਮ ਦੀ ਨਹੀਂ ਹੈਗੀ। ਢਾਈ ਤਿੰਨ ਲੱਖ ਰੁਪਏ ਵਾਲੀ ਜਿਹੜੀ ਵੱਛੀ ਹੈ, ਦੋਗਲੀ ਵੱਛੀ ਹੈ, ਐਚ ਐਫ ਹੈ, ਜਰਸੀ ਹੈ ਜਾਂ ਮੁਰਾ ਮੱਝ ਹੈ, ਇਹੀ ਮੱਝਾਂ ਵਾਲੇ ਬੰਦੇ ਰਹਿਣੇ ਆ ਹੁਣ, ਇਹੀ ਮੱਝਾਂ ਵਾਲੇ ਬੰਦਿਆਂ ਨੇ ਬਚਣਾ ਹੈਗਾ। ਬਾਕੀ ਦੇਖੋ, ਆਪਦੇ ਧੰਦੇ ਬਾਰੇ ਆਪਾਂ ਜਿਹੜੀ ਬਿਆਨਬਾਜ਼ੀ ਹੈ, ਕੂੜ ਪ੍ਰਚਾਰ ਹੈ, ਉਹਦਾ ਹਿੱਸਾ ਨਾ ਬਣੀਏ, ਉਹਨੂੰ ਸੋਚ ਸਮਝ ਕੇ ਉਹਦੇ ਬਾਰੇ ਕਿਹਾ ਕਰੀਏ। ਦੇਖੋ, ਪੱਤਰਕਾਰ ਭਾਈਚਾਰੇ ਨੇ ਹਰ ਚੀਜ਼ ਬਾਰੇ ਆਪਣੀ ਰਾਏ ਦੇਣੀ ਹੁੰਦੀ ਹੈ, ਪਰ ਉਹ ਡੇਅਰੀ ਮਾਹਰ ਨਹੀਂ ਹੈਗੇ, ਉਹਨਾਂ ਦਾ ਧੰਦਾ ਨਹੀਂ ਹੈਗਾ ਇਹ। ਉਹਨਾਂ ਦਾ ਠੀਕ ਹੈ, ਉਹ ਆਪਦੇ ਗਿਆਨ ਮੁਤਾਬਕ, ਆਪਦੀ ਸਮਝ ਮੁਤਾਬਕ ਉਹਨਾਂ ਨੇ ਜੋ ਲਿਖਣਾ ਹੈ ਉਹ ਵੀ ਪੁੱਛ ਪੁੱਛ ਕੇ ਲਿਖਦੇ ਆ ਇੱਧਰੋਂ ਉੱਧਰੋਂ। ਪਰ ਅਸੀਂ ਘੱਟੋ ਘੱਟ ਜਿਹੜੇ ਬੰਦੇ ਪਸ਼ੂ ਰੱਖ ਰਹੇ ਹੈ, ਇਹੋ ਜਿਹੇ ਬੇਤੁਕੇ ਬਿਆਨ ਦੇਣ ਤੋਂ ਬਿਲਕੁਲ ਗੁਰੇਜ਼ ਕਰੀਏ। ਇਹ ਵਿਸ਼ਾ ਚਿੰਤਾ ਦਾ ਨਹੀਂ ਹੈਗਾ ਵੀ ਪਸ਼ੂਆਂ ਦੀ ਗਿਣਤੀ ਘਟ ਰਹੀ ਹੈ, ਇਹ ਨਹੀਂ ਹੈਗਾ ਚਿੰਤਾ ਦਾ ਵਿਸ਼ਾ। ਇਹ ਹੋਣਾ ਹੀ ਹੈ, ਅਗਲੇ ਪੰਜ ਸਾਲ 'ਚ ਹੋਰ ਤੇਜ਼ੀ ਨਾਲ ਜਾਊਗਾ, ਉਸ ਤੋਂ ਬਾਅਦ ਇਹ ਠੀਕ ਹੋ ਜਾਣਾ ਹੈਗਾ। ਮੇਨ ਚਿੰਤਾ ਦਾ ਵਿਸ਼ਾ ਇਹ ਹੈ ਵੀ ਜਿਹੜੇ ਬੰਦੇ ਅੱਜ ਵਿਗਿਆਨਕ DAIRY FARM ਨਹੀਂ ਕਰਨਗੇ, ਉਹ ਬੰਦਿਆਂ ਨੂੰ ਦੁੱਧ, ਘਿਓ, ਲੱਸੀ ਮੁੱਲ ਲੈਣਾ ਪਊਗਾ। ਠੀਕ ਹੈ, ਧੰਨਵਾਦ ਜੀ ਸਾਰਿਆਂ ਨੂੰ, ਸਤਿ ਸ਼੍ਰੀ ਅਕਾਲ ਜੀ।